ਕਿਸਾਨ ਵੀਰੋ, ਤਰੀਕ ਅੱਜ ਹੋ ਗਈ 26 ਸਤੰਬਰ 2025 ਤੇ ਕੋਟਕਪੂਰੇ ਆਏ ਆਪਾਂ ਬਈ ਬਾਸਮਤੀ ਦੀ ਬੋਲੀ ਤੇ। ਤੇ ਟਾਈਮ ਆ ਜਿਹੜਾ 11 ਵੱਜ ਚੁੱਕੇ ਆ ਤੇ ਰੇਟ ਬਈ ਅੱਜ ਦਾ ਦੇਖਾਂਗੇ ਕੀ ਲੱਗਦਾ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਬਈ ਸ਼ੇਅਰ। 1509 ਜਿਹੜੀ ਵੈਰਾਈਟੀ ਆ ਤੇ ਪਹਿਲੀ ਬੋਲੀ ਸ਼ੁਰੂ ਆ।
3000, 3000, 3000, 3000, 3000, 3000, 3000, 10, 10, 15,
ਸਰਦਾਰ ਬਾਊ। ਬਾਈ ਰਾਮ ਰਾਮ।
15, 15, 15, 3015 ਰੁਪਏ।
ਬਿੱਲੇ ਨੂੰ ਖੋਲ ਦੀ।
15, 15, 20, 20, 25, 30, 35, 40, 45, 50, 55, 60, 65, 70, 70, 70, 75, 80, 85, 85, 90, 95, 3100, 5, 10, 15, 20, 25, 30, 35, 40, 40, 40, 45, 45, 50, 50, 3150 ਰੁਪਏ ਮੁਕੇਸ਼, 3150, 50, 50, ਹਾਂ ਵੀ ਹੈਪੀ, 3150 ਰੁਪਏ, 50, 50, 50, 50, 3150 ਰੁਪਏ।
ਮੁਕੇਸ਼ ਕੌਣ?
ਬੋਲਣਾ ਕਿਸੇ ਨੇ? ਹਾਂ ਵੀ ਤਫਸੀਰ, 3150।
ਹਾਂ ਬੋਬੀ, 3150।
50, 50, 55, 55, 55।
ਬੋਲੋ ਬਾਊ ਜੀ।
3155 ਰੁਪਏ, 55, 55, 55। ਹਾਂ ਵੀ ਬੋਬੀ, 3160, 60, 60, 3160 ਰੁਪਏ, 60, 60, 60, 60।
ਵਾਲਾ ਨਹੀਂ ਆਇਆ, ਚੱਲ।
ਵਾਲਾ ਕਿੱਧਰ ਗਿਆ?
ਉਹ ਉੱਥੇ ਹੀ ਖੜੇ ਆ।
3160 ਰੁਪਏ ਆ, 3160 ਮਿਲਦੀ ਹੈ।
ਲਓ ਜੀ, 3160 ਰੁਪਏ ਵਿਕੀ ਆ ਪਹਿਲੀ ਢੇਰੀ 1509 ਜਿਹੜੀ ਸ਼ੁਰੂਆਤ ਹੋਈ ਅੱਜ ਕੋਟਕਪੂਰਾ ਮੰਡੀ ਦੇ। ਤੇ ਸਵੇਰ ਦੇ ਜਿਹੜੇ 11 ਬਈ ਵੱਜੇ ਹੋਏ ਆ ਤੇ ਅਗਲੀ ਢੇਰੀਆਂ ਆਪਾਂ ਦੇਖਦੇ ਆ ਵੀ ਕੀ ਰੇਟ ਜਿਹੜਾ ਜਾਂਦਾ। ਤੇ ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਜੀ।
ਆਓ ਜੀ, ਆਪ ਤੋਂ ਮਾਲਕ। 3000 ਵੀ ਆਈ, 3000, 3000 ਵੀ ਆਈ। ਬੋਲਿਆ ਕਰ। 3000 ਰੁਪਿਆ, 5 ਰੁਪਏ ਜੀ, 25 ਰੁਪਏ, 30 ਰੁਪਏ, 45 ਰੁਪਏ ਜੀ, 50 ਰੁਪਏ, 55 ਰੁਪਏ, 60 ਰੁਪਏ, 75 ਰੁਪਏ, 3075 ਰੁਪਏ ਜੀ।
ਮੁਕੇਸ਼, ਕਿੱਧਰ ਸੋ ਗਿਆ ਤੂੰ?
3075 ਰੁਪਏ, 75 ਰੁਪਏ ਬਾਊ ਜੀ, 75 ਰੁਪਏ, 75 ਰੁਪਏ ਜੀ।
ਇਹ ਬੋਲੀ ਤੇ ਤਾਂ ਆ ਜਾਇਆ ਕਰੋ ਯਾਰ ਇੱਕ ਵਾਰੀ ਯਾਰ।
3075 ਰੁਪਏ, ਤਿੰਨ ਢੇਰੀਆਂ ਬਾਊ ਜੀ। 3075 ਰੁਪਏ, 1, 2, 3, 3075 ਰੁਪਏ, 3075 ਰੁਪਏ। ਆ ਗਿਆ ਤੇਰਾ ਲੈਂਦਾ 75 ਰੁਪਏ ਬਾਊ ਜੀ। ਆ ਗਿਆ ਤੇਰਾ 75 ਰੁਪਏ। ਤੁਸੀਂ ਦੱਸੋ ਕੀ ਕਰਨਾ? 75 ਰੁਪਏ ਚੱਲ ਆ ਗਿਆ 75 ਰੁਪਏ। ਨਹੀਂ, ਨਹੀਂ, ਨਹੀਂ।
80 ਰੁਪਏ ਬਾਊ ਜੀ। ਜਾ ਆ ਗਿਆ 80 ਰੁਪਏ ਗੋਗੇ, 80 ਰੁਪਏ, 3080 ਰੁਪਏ, 80 ਰੁਪਏ ਬਾਊ ਜੀ, 80 ਰੁਪਏ ਬਾਊ ਜੀ, 80 ਰੁਪਏ, 80 ਰੁਪਏ ਬਾਊ ਜੀ, 80 ਰੁਪਏ, 85 ਰੁਪਏ ਜੀ, 90 ਰੁਪਏ ਜੀ, 90 ਰੁਪਏ, 3090 ਰੁਪਏ, 95 ਰੁਪਏ ਜੀ।
ਆ ਚਾਚੇ ਕੋ ਕਰਦੇ ਪਿੱਛੇ।
3100 ਰੁਪਏ, 5 ਰੁਪਏ ਜੀ, 10 ਰੁਪਏ ਜੀ, 15 ਰੁਪਏ, 20 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 35 ਰੁਪਏ ਜੀ।
ਆ ਚਾਚੇ ਕੋ ਦੇਖ ਦੇਣਾ ਥੱਲੇ। ਆ ਚਾਚੇ ਕੋ ਗੇਰ ਦੇ ਨੀਚੇ।
335 ਰੁਪਏ, 35 ਰੁਪਏ, 40 ਰੁਪਏ ਜੀ, 40 ਰੁਪਏ, 40 ਰੁਪਏ, 45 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 ਰੁਪਏ ਬਾਊ ਜੀ, 45 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 45।
ਆ ਬਈ ਬੋਲ ਬੋਲ। ਆ ਜਾਣੀ ਪੰਜਾਂ ਨਾਲ। ਬੋਲ ਬਾਊ ਜੀ ਵੇਖੋ।
ਪੁੱਛ ਲਓ, ਪੁੱਛ ਲਓ ਬਾਊ ਜੀ। 45 ਰੁਪਏ, 45 ਰੁਪਏ, 45 ਰੁਪਏ ਤਾਂ ਪੁੱਛਦੇ ਆ ਜੀ। 3145 ਰੁਪਏ ਜੀ, 45 ਰੁਪਏ ਬਾਊ ਜੀ, 45 ਰੁਪਏ ਗੋਗੇ।
ਪਰਵਲ ਆ ਗਿਆ ਬਾਊ ਜੀ।
ਹੈਗਾ ਦਾ ਮਾਲ ਬਾਊ ਜੀ। ਹੁਣ ਨਹੀਂ ਯਾਰ, ਐ ਨਹੀਂ, ਬੋਲੀ ਸ਼ੁਰੂ ਹੋਈ ਆ, ਫਿਰ ਉਹਨਾਂ ਨੇ ਫੋਨ ਲੱਗ
ਹਾਂਜੀ।
ਆ। 3145 ਰੁਪਏ ਵਿਕਦੀ ਆ ਜੀ।
ਆ ਰਹਿ ਗਈ।
ਆ ਬੋਲੋ ਜੀ।
ਲੋ ਬਈ, 3100 ਤੇ 45 ਰੁਪਏ ਲੱਗੀ ਹੈ ਦੂਜੀ ਢੇਰੀ ਤੇ ਬਈ। ਤੀਜੀ ਤੇ ਆਪਾਂ ਆਏ ਆ ਤੇ ਤੀਜੀ ਵੇਖਦੇ ਆ ਵੀ ਕੀ ਰੇਟ ਜਿਹੜਾ ਲੱਗਦਾ।
ਚਲੀਏ ਕਿਸੇ ਨੂੰ ਆਪਾਂ ਮਾਲ ਕਰ ਬੋਲੀ ਤੇ ਇਹ ਭਲਾ 10 ਮਿੰਟ ਲਾ ਕੇ।
1509 ਬਈ ਉਹ ਵੈਰਾਈਟੀ ਸੀ, 1509 ਹੀ ਆਹ।
ਆ ਬੋਲੋ ਬਾਊ ਜੀ, ਇੰਨੀ ਕੀ ਹੈ ਇਹ? ਬੋਲੋ ਹੀ ਬੋਲੋ, ਬੋਲੋ ਹੀ ਬੋਲੋ, ਬੋਲੋ ਬਾਊ ਜੀ।
ਠੀਕ ਹੈ, ਠੀਕ ਹੈ।
ਪੱਖਾ ਲਾ ਦਿਆਂਗੇ, ਮੋਟੀ ਜਾਲੀ ਵਾਲਾ ਲਾਵਾਂਗੇ ਜੀ। 2900 ਰੁਪਈਆ ਜੀ,
ਆਇਆ ਦਲੀਸ।
2900 ਰੁਪਈਆ ਜੇ ਗੁਲਾਟੀ, 2900 ਰੁਪਈਆ, 2900 ਰੁਪਈਆ ਮੁਕੇਸ਼, 2900 ਰੁਪਈਆ, 25 ਰੁਪਏ ਜੀ, 25 ਰੁਪਏ ਬਾਊ ਜੀ, 25 ਰੁਪਏ,
ਪੇਸ਼ ਆ ਮੂਰੇ, ਚੱਪ ਕਰ ਗਿਆ ਘੁੰਮ ਕੇ।
2925 ਰੁਪਏ, 25 ਰੁਪਏ, 25 ਰੁਪਏ ਮੁਕੇਸ਼, 2925 ਰੁਪਏ ਬਾਊ ਜੀ। ਬਿੰਦਾਸ, 2925 ਰੁਪਏ ਜੀ।
ਨਹੀਂ ਲੈਂਦਾ।
25 ਰੁਪਏ। ਹਾਂਜੀ ਮੁਕੇਸ਼ ਜੀ, 2925 ਬੋਲਦਾ ਕੋਈ ਜੀ? ਹੈਗਾ ਕਿਸੇ ਦਾ ਮਾਲ? 25 ਰੁਪਏ,
ਮੁਕੇਸ਼
25 ਰੁਪਏ, 25 ਰੁਪਏ, 25 ਰੁਪਏ। ਪੁੱਛ ਲੈ ਮੁਕੇਸ਼।
ਤੇ ਮੰਨ ਲੈ।
ਰੁਪਏ, 2925 ਰੁਪਏ।
ਕਰੀਏ ਜੀ।
ਉਹ ਮੁਕੇਸ਼, ਮੁਕੇਸ਼।
ਹਾਂ ਮੁਕੇਸ਼। ਫੋਨ ਲਾਇਆ, ਦੇਖੋ ਚੱਕੇ ਦਾ। ਉਹਦਾ ਫੋਨ ਨਹੀਂ ਬੋਲਦਾ। ਤੇਰੇ ਫੋਨ ਨਹੀਂ ਅੱਜ ਬੋਲਦੇ ਲੱਗਦੇ ਮੈਨੂੰ ਲੱਗਦਾ।
ਰੇਂਜ ਉੱਡੀ ਹੋਈ ਉਹਦੀ। ਬੋਲਣਾ ਹੁਣ ਫਿਰ ਵੀ ਤਾਂ ਕਹੂਗਾ ਪੰਜ, ਫਿਰ ਪੰਜ।
2925 ਰੁਪਏ ਬੋਲਦਾ ਕੋਈ ਜੀ?
ਲਿਖਾਓ, ਲਿਖਾਓ।
ਆ 2925 ਰੁਪਏ ਵਿਕਦੀ ਹੈ ਜੀ।
ਲਓ ਜੀ, 2900 ਤੇ 25 ਰੁਪਏ ਢੇਰੀ ਲੱਗੀ ਆ ਤੇ ਅਗਲੀਆਂ ਆਪਾਂ ਦੇਖਦੇ ਆਂ ਬਈ ਰੇਟ ਕੀ ਲੱਗਦਾ।
ਆ ਇੱਧਰ ਹੈ ਜੀ। ਬੋਲੋ, ਬੋਲੋ ਬਾਊ ਜੀ। 2925 ਕਿਲਾ ਉਹਦੀ।
3000 ਰੁਪਏ ਬੋਲ ਯਾਰ।
3000 ਰੁਪਏ ਜੀ। 3000। ਪੱਖਾ ਇਹਦੇ ਹੈ ਤਾਂ ਹੈ ਨਹੀਂ ਕੁਛ ਯਾਰ ਬਾਊ ਯਾਰ, ਉਹਦੇ ਤਾਂ ਸੀ ਬਰੋਕਰ ਬਰੋਕਰ, ਇਹਦੇ ਤਾਂ ਹੈ ਨਹੀਂ ਕੋਈ ਯਾਰ।
ਲੱਗਣਾ ਹੀ ਹੈ।
ਹੈਂ? ਚਲੋ। 3000 ਰੁਪਏ, 3080 ਰੁਪਏ ਜੀ, 85 ਰੁਪਏ ਜੀ, 95 ਰੁਪਏ ਜੀ, 3100 ਰੁਪਏ ਜੀ, 5 ਰੁਪਏ, 10 ਰੁਪਏ, 15 ਰੁਪਏ, 15 ਰੁਪਏ ਜੀ, 20 ਰੁਪਏ ਜੀ, 25 ਰੁਪਏ, 30 ਰੁਪਏ, 3130 ਰੁਪਏ, 35 ਰੁਪਏ, 40 ਰੁਪਏ, 50 ਰੁਪਏ, 50 ਰੁਪਏ, 3150 ਰੁਪਏ।
ਓਕੇ।
50 ਰੁਪਏ, 3150 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 3175 ਰੁਪਏ ਜਵਾਰ ਦੀ। ਜਾਣ ਦੀਏ 3100, ਕੱਲ ਵਾਲੀ ਗੱਲ ਨਾ ਕਰੀਂ ਫਿਰ। 3175 ਰੁਪਏ ਆ, 3175 ਰੁਪਏ ਲਿਖੋ ਜੀ।
ਲਓ ਜੀ, ਇਹ ਲੱਗੀ 3100 ਤੇ 75 ਰੁਪਏ ਤੇ 1509 ਵੈਰਾਈਟੀ ਜਿਹੜੀ ਇਹ ਸੀਗੀ ਤੇ 3100 ਤੇ 75 ਰੁਪਏ ਜਿਹੜਾ ਰੇਟ ਲੱਗਿਆ ਇਹਦਾ ਹੁਣ। ਤੇ ਬਾਕੀ ਅਗਲੀ ਢੇਰੀ ਆਪਾਂ ਦੇਖਦੇ ਹਾਂ ਕੀ ਰੇਟ ਜਿਹੜੀ ਲੱਗਦੀ ਆ।
ਪੱਖਾ ਲੱਗੂਗਾ ਜੀ 3000 ਰੁਪਏ ਜੀ।
ਲਓ ਜੀ, 3000 ਰੁਪਏ ਤੋਂ ਜੀ ਸ਼ੁਰੂਆਤ।
3000, 3000, 3000 ਰੁਪਏ ਜੀ, 3000। 5 ਰੁਪਏ ਜੀ, 25 ਰੁਪਏ, 30 ਰੁਪਏ, 35 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 3055 ਰੁਪਏ, 60 ਰੁਪਏ ਜੀ, 60, 3100 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 3180 ਰੁਪਏ। ਪੱਖਾ ਲੱਗਣਾ ਜੀ ਵਾਲਾ 3180 ਰੁਪਏ, 3180 ਰੁਪਏ ਜੀ।
ਬੋਲ ਜਰੀਸ ਦੱਸ ਯਾਰ।
80 ਰੁਪਏ। ਉਹ ਹੁਣ ਫੇਰ ਫੋਨ ਲਾ ਲਿਆ, ਉਦੋਂ ਤੂੰ ਸਾਨੂੰ ਫੋਨ ਨਹੀਂ ਲਾਉਣ ਦਿੰਦਾ ਸੀਗਾ। ਹੈਂ? 3180 ਰੁਪਏ, 80 ਰੁਪਏ।
ਰੁਕ ਜਾ ਯਾਰ, ਮੈਂ ਕੀ ਹੁੰਦਾ, 2 ਮਿੰਟ ਰੁਕ ਜਾ।
ਬੋਲ, ਮੈਂ ਤਾਂ ਖੜਾ ਹੀ ਆ, ਮੈਂ ਤਾਂ ਬੋਲੀ ਜਾਂਦਾ, ਮੈਂ ਕਿਹੜਾ। 3180 ਰੁਪਏ।
80 ਰੁਪਏ।
भाई जिले में बदला लेगा, कहता जब मेरी बोली होती है जब फोन करते हैं।
ਹਾਂ, ਲਾਊਗਾ। ਹਾਂ, ਉਹ ਬਦਲਾ ਲਊਗਾ ਹੁਣ ਉੱਧਰ। ਉਹ ਮੈਂ ਅੱਗੇ ਖਿਲਾਰੀ ਬੈਠਾ ਸੀਗਾ ਉਹ।
इतनी देर में 10 पाउंड को हाथ है भाई जलील। बोलो बोल बोल बोल।
3180 ਰੁਪਏ ਜੀ, 85 ਰੁਪਏ ਜੀ।
ओ यार मोड़ यार, ਹੁਣ ਬਾਹਰ ਦਾ ਬੁਲਾਇਆ ਯਾਰ, ਤੂੰ ਇਹ ਭੱਜਿਆ ਯਾਰ।
ਲਓ ਜੀ।
ਉਹ ਲੈ ਜਾਓ, ਇੱਕ ਢੇਰੀ ਹੋਰ ਆ। 90 ਰੁਪਏ ਜੀ।
ਕਿੱਧਰ ਗਿਆ ਉਹ?
90 ਬੋਲ ਬਈ।
क्या हो गया यार, बोली हो रही है।
90 ਰੁਪਏ।
नहीं यानी 15 मिनट हो गई हैं, ये थोड़ी 15 मिनट में।
ਆਵਾਜ਼ ਆਵਾਜ਼ ਨਹੀਂ ਕੋਈ ਦਿੱਤੀ ਵੀ। 3190 ਰੁਪਏ ਬੋਲਦੇ ਜੀ। ਆ 3190 ਰੁਪਏ ਜਾਣਦੇ ਨਹੀਂ ਕੋਈ।
ਲਓ ਵੀ, ਇਹ ਲੱਗੀ ਹੈ 3100 ਤੇ 90 ਰੁਪਏ, 1509 ਜਿਹੜੀ ਵੈਰਾਈਟੀ ਇਹ ਸੀਗੀ। ਤੇ ਆਹ ਹੋਰ ਢੇਰੀ ਆ, ਦੇਖਦੇ ਆ ਬਈ ਇਹ ਕੀ ਰੇਟ ਜਿਹੜਾ ਇਹਦਾ ਜਾਂਦਾ।
ਆ ਬੋਲੋ ਜੀ, ਬੋਲੋ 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 ਜੀ, ਬੋਲੋ। ਕਰੀ ਜਾਂਦੇ ਨੇ, ਆਪੇ ਟਿਕ ਜਾਣਾ। ਬੋਲੋ ਬੋਲੋ ਜੀ। 3000 ਰੁਪਏ ਜੀ।
ਇਹਦੇ ਨਾਲ ਆ
ਖਿਲਾਰ ਦੇ, ਖਿਲਾਰ। ਹਾਂਜੀ, ਆ ਨਾਲ ਲੱਗਣਾ ਜੀ ਪੱਕਾ 3000 ਰੁਪਿਆ। 3000 ਖਿਲਾਰ ਦੀ ਬਈ ਇਹਨੂੰ ਵੀ ਪੱਕਾ 3000, 3000 ਰੁਪਿਆ ਗੋਗੇ। 3000, 3000 ਰੁਪਿਆ ਬਾਊ ਜੀ।
ਬੋਲ ਬੋਲ ਯਾਰ।
3000, 3000 ਰੁਪਿਆ ਬਾਊ ਜੀ। 3000 ਰੁਪਿਆ, 3000, 3000 ਰਾਹੁਲ, 3000, 3000 ਰੁਪਿਆ। ਹਾਂ ਹੈਪੀ, 3000 ਰੁਪਿਆ, 3000, 3000 ਰੁਪਿਆ।
ਕਿਆ
ਮੋਹਨ, 3000 ਬੋਲਦਾ ਕੋਈ?
ਘੱਟ ਹੀ ਬੋਲੂਗਾ।
ਫਰਾਟੀ ਸਾਹਿਬ, 3000 ਹੈਗਾ ਮੰਨ ਕੇ ਇਹਦਾ
ਹਾਂ ਬਿੰਦਾਸ।
3000,
ਹੁਣ
ਉਹ ਵੇਖੀ ਜਾਂਦਾ ਮਗਰ ਤੇ।
3000 ਰੁਪਿਆ, 3000 ਆ ਪਿੱਛੇ ਆ ਗਏ ਬਾਊ ਜੀ।
ਹੁਣ 3000 ਰੁਪਏ ਚ ਕੀ ਆਉਂਦਾ ਯਾਰ?
ਆ ਗਏ ਬਾਊ ਜੀ, ਆ 3000 ਰੁਪਿਆ ਜੀ।
ਆ ਲਾ ਕੇ ਵਧੀਆ ਬਣ ਜਾਣੀ ਹੋਰ।
3000, 3000 ਰੁਪਿਆ।
ਬੋਲਿਆ ਕਰ ਯਾਰ, ਮੋੜ ਯਾਰ, ਪੰਜ ਤਾਂ ਬੋਲ।
ਉਹ ਵੇ ਖੜਾ ਨਾਲ ਪੱਕੇ ਜਦੋਂ।
ਆਏ ਦਾ 3000। 3000। ਜਲੀਲ ਨੇ ਕਹਾ ਫੇਰ ਟਾਈਮ ਲੱਗ।
ਲੀਡ ਪੰਜ ਪਾ ਦੇਣ, ਉਹਦੀ ਜਾਨ ਨਿਕਲ ਜਾਣੀ ਫੇਰ।
ਜਿਨ੍ਹਾਂ ਨੇ ਪਾਏ ਦੜੇ ਉਹ ਅੱਜ ਵੀ ਵੜੇ ਤੇ ਕੱਲ ਵੀ ਵੜੇ।
3000 ਰੁਪਿਆ ਬੋਲਦਾ ਜੀ। ਖੜ ਜਾ, ਕੌਣ ਇਹਨੇ ਫੋਨ ਲਾ ਰੱਖਿਆ ਹੁਣ? 3005 ਰੁਪਏ ਜੀ।
ਉਹ ਹੀ ਨਿਕਲ।
ਉਹ ਭੱਜ ਗਿਆ ਵੇ। ਉਹ ਦਲੀਲ ਭੱਜ ਰਿਹਾ, ਦਲੀਲ।
ਉਹ ਭੱਜ ਗਿਆ ਓਏ, ਭੱਜ ਗਿਆ, ਭੱਜ ਗਿਆ।
ਭੱਜ ਗਿਆ ਓਏ, ਭੱਜ ਗਿਆ।
ਆ 3005 ਰੁਪਏ ਬੋਲਦਾ ਜੀ।
ਉਹ ਆ ਜਾ ਯਾਰ ਹੁਣ। ਓ ਯਾਰ ਬੋਲੀ ਕਰਾਈ ਜਾਂਦੇ ਯਾਰ, ਕਮਾਲ ਹੈ ਯਾਰ। ਓ ਯਾਰ एक एक घंटे से ढेरी समझ में नहीं आ रही है, बताओ, एक एक घंटे खड़े ढेरी पे, ढेरी समझ में आ रही है।
15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 3035 ਰੁਪਏ।
अरे एक एक घंटे टाइम समझ आ रही है।
ਓ ਯਾਰ, ਐਂ ਕੀ ਹੁੰਦਾ ਵੀ ਬੋਲੀ ਸ਼ੁਰੂ ਹੋਣ ਹੋਈ ਆ।
जो जलीस की बोली होवे ना।
ਬੋਲੀ ਵੀ ਸ਼ੁਰੂ ਹੋਣ ਹੋਈ ਆ ਯਾਰ, ਤੁਹਾਡੇ ਨਹੀਂ ਉੱਥੇ ਟਾਈਮ ਲੱਗਦਾ ਗਾ, ਤੁਹਾਡੇ ਨਹੀਂ ਟਾਈਮ ਲੱਗਦਾ।
बोल महंगी जलीस की बोली होवे छड़ दी भाई।
35 ਰੁਪਏ,
बोल यार।
35 ਰੁਪਏ, 40 ਰੁਪਏ, 40 ਰੁਪਏ ਜੀ।
जलीस की बोली है, ਤੁਹਾਡੀ ਬੋਲੀ ਹੈ।
ਹਾਂ, ਤੁਹਾਡੀ ਬੋਲੀ ਹੈ।
ਕਿੱਥੇ ਬੋਲੀ ਹੈ? ਕਿੰਨੇ ਜਲੀਸ ਦੀ ਬੋਲੀ ਹੈ 40 ਰੁਪਏ। ਜਲੀਸ ਕੀ ਹੈ?
ਬਾਊ ਜੀ, ਬਾਊ ਜੀ ਵੀ ਕਹਿੰਦੇ
ਇਹਨਾਂ ਦੀ ਹੈ ਮੁਕੇਸ਼ ਕੀ ਹੈ?
ਆਵੇ ਗੁਲਾਟੀ ਵਾਲੇ ਕਹਿੰਦੇ ਮੁਕੇਸ਼ ਦੀ ਹੈ ਜੀ ਬੋਲੀ।
ਜਲੀਸ ਦਾ ਫੋਨ ਮਿਲਾਏਗਾ।
40 ਰੁਪਏ।
ਕੋਈ ਨਹੀਂ, ਖੜ ਜਾਓ, ਖੜ ਜਾਓ ਸਾਰੇ।
ਆਪ ਦਾਰੀ ਓਏ, ਆਪ ਦਾਰੀ ਹੈ ਨਾ।
ਇਹ ਲਿਖਾਓ ਯਾਰ, ਉਹ ਲਿਖਾ ਮਹਿੰਗੀ ਯਾਰ।
ਇਹਨਾਂ ਨੂੰ ਆਏ ਆ ਵੀ ਬਸ
ਜਵਾਬ ਜ਼ਰੂਰ ਦੇ ਦੂੰ। ਉਹ ਜਲੀਸ ਬੋਲਣਾ ਤੂੰ
5000 ਰੁਪਏ ਖੁੱਲਣੀ ਹੈ। 55 ਰੁਪਏ, 65 ਰੁਪਏ, 70 ਰੁਪਏ, 85 ਰੁਪਏ, 90 ਰੁਪਏ, 95 ਰੁਪਏ।
65 ਕਰਨ ਨੂੰ, 85 ਕਰ, 5 ਕਰ ਕਰਨ ਨੂੰ। ਐਵੇਂ ਰੋਲਾ ਪਾਈ ਲੈਣੀ ਕਰਨੀ ਲੈਣੀ।
ਪਿੱਛੇ ਤੇ ਹਲੇ ਖਿਲਾਰਨੀ ਹੈ, ਢੇਰੀ ਪੱਕਾ ਲੱਗਣਾ। 95, 95, 95 ਰੁਪਏ,
ਬੋਲੂਗਾ, ਬੋਲੂਗਾ,
ਇਹਨੇ ਹੀ ਪਾਏ 5 ਰੁਪਏ
95 ਰੁਪਏ, 95 ਰੁਪਏ,
ਬੋਲੂਗਾ।
ਜ਼ਿਆਦਾ ਮਿਲਣਗੇ ਮੇਲਾ ਰਾਮ ਬਾਬੂ ਤੋਂ। ਚੱਲ ਹਾਂ ਚੱਲ।
95 ਰੁਪਏ ਇਹ ਹੈਗਾ ਮਾਰੇ 3095 ਰੁਪਏ ਆ, 3095 ਰੁਪਏ ਵਿਕਦੀ ਹੈ ਜੀ।
ਲਓ ਜੀ, ਇਹ ਢੇਰੀ ਲੱਗੀ 3000 ਤੇ 95 ਰੁਪਏ। ਤੇ ਵੀ ਅਗਲੀਆਂ ਆਪਾਂ ਦੇਖਦੇ ਹਾਂ ਕੀ ਰੇਟ ਜਾਂਦਾ। ਅੱਜ ਬਾਸਮਤੀ ਮੰਡੀ ਤੁਹਾਨੂੰ ਦਿਖਾ ਦਈਏ ਵੀ ਬਹੁਤ ਘੱਟ ਬਾਸਮਤੀ ਜਿਹੜੀ ਆਈ ਆ, ਕੁਛ ਜਿਹੜਾ ਝੋਨਾ ਆ ਗਿਆ ਹੁਣ। ਤੇ ਬਾਕੀ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਕੋਸ਼ਿਸ਼ ਕੀਤੀ ਹੈ ਫਰੀਦਕੋਟ ਮੰਡੀ ਦੀ ਵੀ ਜਿਹੜੀ ਬੋਲੀ ਆਪਣੀ ਲਗਭਗ ਉੱਥੇ ਸ਼ੁਰੂ ਹੋ ਚੁੱਕੀ ਹੈ ਤੇ ਵੀ ਵੀਡੀਓ ਜਿਹੜੀ ਉੱਥੇ ਬਣ ਰਹੀ ਆ ਤੇ ਉਹ ਵੀ ਅਪਲੋਡ ਕਰਾਂਗੇ ਤੇ 1 ਵਜੇ ਤੀਕ ਜਿਹੜੀ ਉਹ ਵੀਡੀਓ ਅਪਲੋਡ ਹੋ ਜੂਗੀ ਤੇ ਜ਼ਰੂਰ ਉਸ ਵੀਡੀਓ ਨੂੰ ਵੀ ਇੰਨਾ ਹੀ ਪਿਆਰ ਦਿਓ।
3000 ਰੁਪਏ ਜੀ, 3000 ਰੁਪਏ ਜੀ, 3000 ਰੁਪਏ ਜੀ, 3000 ਰੁਪਏ ਜੀ, 5 ਰੁਪਏ ਜੀ, 25 ਰੁਪਏ ਜੀ, 30, 50 ਰੁਪਏ ਜੀ, 55 ਰੁਪਏ ਜੀ, 3100 ਰੁਪਏ ਜੀ, 3100 ਰੁਪਏ ਜੀ, 5 ਰੁਪਏ ਜੀ, 25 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 ਰੁਪਏ ਜੀ, 25, 30 ਰੁਪਏ ਜੀ, 35 ਰੁਪਏ ਜੀ, 40 ਰੁਪਏ ਜੀ, 45 ਰੁਪਏ ਜੀ, 50 ਰੁਪਏ ਜੀ, 55 ਰੁਪਏ ਜੀ, 60 ਰੁਪਏ ਜੀ, 65 ਰੁਪਏ ਜੀ, 70 ਰੁਪਏ ਜੀ, 75 ਰੁਪਏ ਜੀ, 75 ਰੁਪਏ ਜੀ, 80 ਰੁਪਏ ਜੀ, 85 ਰੁਪਏ ਜੀ, 90 ਰੁਪਏ ਜੀ, 95 ਜੀ, 95 ਜੀ, ਕਰਾ ਪੂਰੇ 95 ਜੀ, 95 ਜੀ, 95 ਜੀ, 95 ਰੁਪਏ ਜੀ, 95 ਰੁਪਏ ਜੀ, ਕਰਾ ਸੜਕ ਤੇ 95 ਰੁਪਏ ਜੀ, 95 ਰੁਪਏ ਜੀ, ਉਹ ਆ ਗਿਆ 95 ਰੁਪਏ ਜੀ, 95 ਰੁਪਏ ਜੀ, 3195 ਰੁਪਏ ਜੀ, 95 ਰੁਪਏ ਜੀ,
ਆ ਰਹੀ ਬਾਡੀ ਆ ਰਹੀ ਹੈ।
हाँ भाई 95।
95 ਰੁਪਏ ਜੀ, 3195 ਰੁਪਏ 3195 ਰੁਪਏ ਜੀ, ਇੱਕ ਮਿੰਟ ਕਰ ਦਿਓ।
लिखा भैया, लिखा लिखा भैया, लिखा।
3195 95 ਜੀ।
हाँ भी लेनी है।
ਨਾ।
95 ਰੁਪਏ ਜੀ, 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 3195 ਰੁਪਏ ਜੀ।
60 ਛੱਡ ਜਾ। ਚੱਲ ਹਾਂਜੀ।
95 ਮੋਬਾਈਲ ਦੀ ਰੇਂਜ ਨਹੀਂ ਆ ਰਹੀ ਹੈ। 95 ਰੁਪਏ ਇੱਕ ਬੋਲ ਲੱਗਿਆ ਯਾਰ, ਹੁਣ ਤਾਂ ਸਾਡੇ ਵੀ ਲੱਗ ਲੈਂਦੇ।
ਲੈ ਜਾ।
ਇੱਕ ਤਾਂ ਢੇਰੀ ਹੈ ਯਾਰ, ਟਾਈਮ ਪਾਸ ਕਿਵੇਂ ਕਰਾਂਗੇ? 3195 ਜੀ, 95 ਜੀ, 95 ਜੀ, 95 ਜੀ, 3195 ਜੀ, 95 ਜੀ,
लेनी तू है डेरी।
ਉਹ ਚਲਾ ਜਾ ਤੂੰ ਅੱਗੇ।
95 ਆ ਲਿਖੋ, 3195 ਤਾਊ ਐਗਰੋ।
बस।
ਲਓ ਜੀ, 3100 ਤੇ 95 ਰੁਪਏ ਲੱਗੀ ਹੈ ਇਹ।
3100। 5, 10, 15, 20, 25, 30, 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 35, 40, 45, 50, 55, 55, 55। एक करिए। 3155, 60, 60, 60, 60, 60। लो आ जा। आवा 3160 की बोली है। 60, 60, 60, 60, 60, 60, 60। 3160 ताऊ की बोली है भाई। 60, 60, 60, 60, 65, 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 70, 70, 70, 70, 70, 70, 70, 70, 70, 75, 75, 75 हाजिरी से 75, 75, 75, 75, 75, 75, 75। हाँ भाई, 75, 75, 75। 3175 लिखो जी।
ਲਓ ਜੀ, 1509, 3100 ਤੇ 75 ਰੁਪਏ ਲੱਗੀ ਹੈ ਜਿਹੜੀ ਇਹ ਢੇਰੀ ਆ। ਤੇ ਅੱਜ ਵੀ ਬਾਸਮਤੀ ਬਹੁਤ ਘੱਟ ਆਈ ਆ, ਤੁਸੀਂ ਦੇਖ ਸਕਦੇ ਹੋ ਮੰਡੀ ਜਿਹੜੀ ਤੁਸੀਂ। ਬਾਕੀ ਆ ਝੋਨਾ ਪਿਆ ਤੇ।